ਨਾ
ਉਹ ਜੀ ਉਹ ਨਪਾ ਕੇ
ਆਵੇ ਹੁਣ ਸੇਮ ਕਰਨੀ ਸ਼ੁਰੂ ਹੋ ਗਈ ਨਾ ਤਾਂ ਬਾਪ ਤੇ ਆਵੇ ਸਾੜ ਦੇ ਨਿੱਕੇ ਨਿੱਕੇ ਪਾਣੀ ਦਾ ਉੱਤੇ ਜਾਂਦਾ।
ਆ ਲਾਉਣਾ ਨਹੀਂ ਕੁਛ।
ਨਹੀਂ ਨਾ,
ਓਏ ਮੈਂ ਤੇਰੇ ਪਾਣੀ ਲੱਗੇ ਨਾ।
ਨਾ ਇੱਧਰ ਕਰੀ ਦਿੱਤੀ
ਪੱਖਾ ਲੈ ਬਸ।
ਪਾਣੀ ਵਾਲਾ ਐਵੇਂ ਜਾਂਦਾ ਰਹਿਣਾ।
ਹਲਕਾ ਤਾਂ ਨਹੀਂ ਪਿਆ ਤਾਂ ਨਹੀਂ ਪਿਆ ਤਾਂ।
ਉਹ ਵੀ ਨਿਬੇੜਦੀ ਜੇ ਕੰਮ।
ਵੀਡੀਓ ਨੂੰ ਚਲਦੇ ਚਲਦੇ ਸ਼ੇਅਰ ਜ਼ਰੂਰ ਕਰ ਦਿਓ, ਕਿਉਂਕਿ ਦਰਿਆ ਸਤਲੁਜ ਦੇ ਵਿੱਚ ਪਾਣੀ ਬਹੁਤ ਜ਼ਿਆਦਾ ਵੱਧ ਚੁੱਕਿਆ ਹੈ। ਵੱਡੀ ਤਸਵੀਰ ਤੁਹਾਡੇ ਸਾਹਮਣੇ ਦਿਖਾ ਰਿਹਾ। ਸਾਹਮਣੇ ਤੁਸੀਂ ਤਸਵੀਰ ਦੇਖ ਸਕਦੇ ਹੋ ਕਿ ਇਸ ਜਗ੍ਹਾ ਤੇ ਸਾਹਮਣੇ ਟਿੱਬੀਆਂ ਬਹੁਤ ਸਾਰੇ ਲੱਗੀਆਂ ਸੀ, ਪਰ ਹੁਣ ਦੀ ਤਾਜ਼ਾ ਅਪਡੇਟ ਹੈ ਕਿ ਦਰਿਆ ਸਤਲੁਜ ਦੇ ਵਿੱਚ ਪਹਿਲਾਂ ਜੋ ਪ੍ਰਸ਼ਾਸਨ ਨੇ ਜਾਣਕਾਰੀ ਦਿੱਤੀ ਕਿ ਛੱਤੀ ਹਜ਼ਾਰ ਕਿਊਸਕ ਪਾਣੀ ਛੱਡਿਆ ਗਿਆ, ਪਰ ਉਸ ਤੋਂ ਬਾਅਦ ਫਿਰ ਅਪਡੇਟ ਆ ਗਈ ਕਿ ਪੰਜਾਹ ਹਜ਼ਾਰ ਕਿਊਸਕ ਪਾਣੀ ਹੈ ਤੇ ਕਿਹੜੀਆਂ ਥਾਵਾਂ ਤੇ ਦਰਿਆ ਸਤਲੁਜ ਨੇ ਖੋਰੇ ਢਾਹ ਲਾਏ ਸੀ, ਉੱਥੇ ਦੁਬਾਰਾ ਲੱਗਣੇ ਸ਼ੁਰੂ ਹੋ ਚੁੱਕਿਆ। ਵੱਡੀ ਤਸਵੀਰ ਹੈ, ਫੇਸਬੁੱਕ ਹੈ ਜਾਂ ਫਿਰ ਗਰੁੱਪਾਂ ਦੇ ਵਿੱਚ ਸਾਰਿਆਂ 'ਚ ਪਾ ਦਿਓ, ਸਾਰਿਆਂ ਨੂੰ ਪਤਾ ਜ਼ਰੂਰ ਲੱਗ ਜੇ। ਅਸੀਂ ਜਿਸ ਜਗ੍ਹਾ ਤੇ ਮੌਜੂਦ ਆ, ਉਹ ਵੀ ਤਸਵੀਰ ਤੁਹਾਨੂੰ ਦੱਸ ਦਿੰਦੇ ਹਾਂ। mehatpur ਤੋਂ ਜੋ jagraon ਰੋਡ ਜਾਂਦਾ, ਚੜ੍ਹਦੇ ਵਾਲੇ ਪਾਸੇ ਤਕਰੀਬਨ ਅਸੀਂ ਪੰਜ ਕਿਲੋਮੀਟਰ ਦੂਰੀ ਤੇ ਮੌਜੂਦ ਹਾਂ ਔਰ ਦਰਿਆ ਸਤਲੁਜ ਪੂਰਾ ਉਫਾਨ ਤੇ ਹੋ ਗਿਆ। ਵੱਡੀ ਤਸਵੀਰ ਤੁਹਾਡੇ ਸਾਹਮਣੇ ਹੈ, ਤਾਂ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ। ਦਰਿਆ ਸਤਲੁਜ ਦੀ ਵੱਡੀ ਤਸਵੀਰ ਤੁਸੀਂ ਸਕਰੀਨ ਤੇ ਦੇਖ ਰਹੇ ਹੋ, ਜਿੱਧਰ ਵੀ ਨਜ਼ਰ ਮਾਰੋਗੇ ਪਾਣੀ ਪਾਣੀ ਹੈ। ਤਕਰੀਬਨ ਕੱਲ੍ਹ ਤੇ ਅੱਜ ਦਾ ਤਿੰਨ ਫੁੱਟ ਦਾ ਫਰਕ ਪੈ ਚੁੱਕਿਆ ਹੈ। ਕੱਲ੍ਹ ਇੱਕ ਫੁੱਟ ਪਾਣੀ ਵਧਿਆ ਸੀ, ਪਰ ਅੱਜ ਪਾਣੀ ਦੀ ਜੋ ਤਸਵੀਰ ਬਹੁਤ ਜ਼ਿਆਦਾ ਬਦਲ ਚੁੱਕੀ ਹੈ। ਤੇ ਕੱਲ੍ਹ ਤੇ ਅੱਜ ਦਾ ਜੋ ਫਰਕ ਹੈ ਤਿੰਨ ਫੁੱਟ ਦਾ ਪੈ ਚੁੱਕਿਆ ਹੈ ਅਤੇ ਪਾਣੀ ਹੋਰ ਵੀ ਵੱਧ ਚੁੱਕਿਆ ਹੈ। ਹੋਰ ਪਾਣੀ ਵਧਣ ਦੇ ਵੀ ਆਸਾਰ ਨੇ। ਜਦੋਂ ਕਿ ਪੰਜਾਹ ਹਜ਼ਾਰ ਕਿਊਸਕ ਪਾਣੀ ਦਰਿਆ ਦੇ ਵਿੱਚ ਵੱਧ ਜਾਂਦਾ ਤਾਂ ਫਿਰ ਪਾਣੀ ਬਹੁਤ ਜ਼ਿਆਦਾ ਆ ਜਾਂਦਾ। ਇਹ ਤਸਵੀਰ ਤੁਸੀਂ ਦੇਖ ਸਕਦੇ ਹੋ। ਵੀਡੀਓ ਨੂੰ ਚਲਦੇ ਚਲਦੇ ਸ਼ੇਅਰ ਜ਼ਰੂਰ ਕਰੀ ਜਾਇਓ। ਖੋਰੇ ਢਾਹਾਂ ਦੁਬਾਰਾ ਲੱਗ ਚੁੱਕੇ ਨੇ। ਬਾਰਿਸ਼ ਅਜੇ ਬਾਰਿਸ਼ ਅੱਜ ਰਾਤ ਨੂੰ ਬਾਰਿਸ਼ ਵੀ ਹੋਣੀ ਹੈ, ਜਿਸ ਦੇ ਮੱਦੇਨਜ਼ਰ ਪਾਣੀ ਛੱਡਿਆ ਗਿਆ ਕਿ ਡੈਮਾਂ ਦੇ ਵਿੱਚੋਂ ਲਗਾਤਾਰ ਪਾਣੀ ਹੁਣ ਛੱਡਿਆ ਛੱਡਣਾ ਸ਼ੁਰੂ ਕਰ ਦਿੱਤਾ, ਛੱਡਿਆ ਗਿਆ। ਤੇ ਦਰਿਆ ਸਤਲੁਜ ਦੀ ਤਸਵੀਰ ਤੁਹਾਡੇ ਸਾਹਮਣੇ ਦਿਖਾ ਰਿਹਾ, ਤੁਸੀਂ ਸਕਰੀਨ ਤੇ ਲਗਾਤਾਰ ਦੇਖ ਰਹੇ ਹੋ। ਪਾਣੀ ਦੀ ਸਪੀਡ ਬਹੁਤ ਜ਼ਿਆਦਾ ਤੇਜ਼ ਹੈ, ਵਹਾਅ ਬਹੁਤ ਜ਼ਿਆਦਾ ਤੇਜ਼ ਹੈ। ਤਾਂ ਬਹੁਤ ਵੱਡੀ ਤਸਵੀਰ ਹੈ, ਤੁਸੀਂ ਦੇਖ ਸਕਦੇ ਹੋ ਪਾਣੀ ਦੀ। ਦਰਿਆ ਸਤਲੁਜ ਦੀ ਤਾਜ਼ਾ ਅਪਡੇਟ, ਵੱਡੀ ਖਬਰ ਤੁਹਾਡੇ ਸਾਹਮਣੇ ਹੈ ਕਿ ਦਰਿਆ ਸਤਲੁਜ ਵਿੱਚ ਪਾਣੀ ਬਹੁਤ ਜ਼ਿਆਦਾ ਵੱਧ ਚੁੱਕਿਆ ਇਸ ਟਾਈਮ। ਤਸਵੀਰਾਂ ਲਗਾਤਾਰ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਤੁਸੀਂ ਸਾਡੇ ਨਾਲ ਕਿੱਥੋਂ ਕਿੱਥੋਂ ਜੁੜੇ ਹੋ, ਜ਼ਰੂਰ ਸਾਨੂੰ ਦੱਸੀ ਜਾਇਓ ਕਮੈਂਟਾਂ ਦੇ ਵਿੱਚ।
ਦਰਿਆ ਸਤਲੁਜ ਦੀ ਵੱਡੀ ਤਸਵੀਰ। ਚੱਲਦੇ ਚੱਲਦੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ ਜਾਇਓ। ਤਾਂ ਆਪਣੇ ਆਪ 'ਚ ਬਹੁਤ ਵੱਡੀ ਤਸਵੀਰ ਹੈ। ਦਰਿਆ ਸਤਲੁਜ ਦਾ ਜਲ ਪੱਧਰ ਵੱਧ ਚੁੱਕਿਆ, ਵੱਡੀ ਤਸਵੀਰ ਹੈ ਜੋ ਤੁਸੀਂ ਲਗਾਤਾਰ ਫੋਨ ਦੀ ਸਕਰੀਨ ਤੇ ਦੇਖ ਰਹੇ ਹੋ। ਕੱਲ੍ਹ ਅਤੇ ਅੱਜ ਦਾ ਜੇਕਰ ਪਾਣੀ ਦਾ ਆਪਾਂ ਜ਼ਿਕਰ ਕਰੀਏ ਤਾਂ ਤਕਰੀਬਨ ਤਿੰਨ ਫੁੱਟ ਦਾ ਫਰਕ ਹੈ। ਪਾਣੀ ਦੀ ਸਪੀਡ ਬਹੁਤ ਜ਼ਿਆਦਾ ਤੇਜ਼ ਹੈ। ਇੱਕ ਵਾਰ ਆਫਤ ਫੇਰ ਸ਼ੁਰੂ ਹੋ ਚੁੱਕੀ ਹੈ। ਵੀਡੀਓ ਨੂੰ ਚਲਦੇ ਚਲਦੇ ਸ਼ੇਅਰ ਜ਼ਰੂਰ ਕਰ ਜਿਓ, ਗਰੁੱਪਾਂ ਦੇ ਵਿੱਚ ਪਾ ਦਿਓ, ਕਿਉਂਕਿ ਅੱਗੇ ਜਿਹੜੇ ਨੀਵੇਂ ਇਲਾਕੇ ਨੇ ਬਹੁਤ ਜਲਦ ਉੱਥੇ ਪਾਣੀ ਭਰਨਾ, ਲੋਹੀਆਂ ਦਾ ਜੋ ਇਲਾਕਾ ਏਰੀਆ ਉੱਥੇ ਪਾਣੀ ਬਹੁਤ ਜਲਦ ਭਰਨਾ ਸ਼ੁਰੂ ਹੋ ਜਾਏਗਾ। ਤੇ ਇਸ ਵਕਤ ਦੇ ਟਾਈਮ ਦੀ ਵੱਡੀ ਅਪਡੇਟ ਦੇਖ ਸਕਦੇ ਹੋ ਕਿਸ ਤਰ੍ਹਾਂ ਘਾਹ ਵਗੈਰਾ ਜੋ ਕਿੰਨੀ ਵੀ ਰਸਤੇ ਵਿੱਚ ਆਪਾਂ ਮੰਨ ਸਕਦੇ ਹਾਂ ਕਿ ਜੋ ਕੰਢਿਆਂ ਦੇ ਨਾਲ ਲੱਗ ਗਿਆ ਸੀ ਘਾਹ ਬੂਟ, ਉਹ ਸਾਰਾ ਹੁਣ ਦਰਿਆ 'ਚ ਰੁੜਨਾ ਰੁੜ ਕੇ ਆ ਕੇ ਸ਼ੁਰੂ ਹੋਣਾ ਆ ਗਿਆ। ਤਾਂ ਦਰਿਆ ਸਤਲੁਜ ਦੀ ਵੱਡੀ ਅਪਡੇਟ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਪਹਿਲੀਆਂ ਤਸਵੀਰਾਂ ਨੇ, ਕੱਲ੍ਹ ਉਹ ਅਪਡੇਟ ਤੁਹਾਡੇ ਸਾਹਮਣੇ ਦਿੱਤੀ ਸੀ, ਉਦੋਂ ਪਾਣੀ ਤਕਰੀਬਨ ਇੱਕ ਫੁੱਟ ਵਧਿਆ ਸੀ, ਤਾਂ ਅੱਜ ਤਿੰਨ ਫੁੱਟ ਦਰਿਆ ਸਤਲੁਜ ਦਾ ਪਾਣੀ ਵੱਧ ਚੁੱਕਿਆ ਹੈ। ਤਾਂ ਬਹੁਤ ਵੱਡੀ ਤਸਵੀਰ ਹੈ ਇਹ। ਚਲਦੇ ਚਲਦੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰੀ ਜਾਇਓ। ਦਰਿਆ ਸਤਲੁਜ ਦਾ ਪਾਣੀ ਵੱਧ ਚੁੱਕਿਆ, ਤਿੰਨ ਫੁੱਟ ਵੱਧ ਚੁੱਕਿਆ। ਭਾਖੜਾ ਦੇ ਜੋ ਫਲੱਡ ਗੇਟ ਨੇ ਤਕਰੀਬਨ ਦੋ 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 ਫੁੱਟ ਤੱਕ ਖੁੱਲ੍ਹ ਗਏ ਆ। ਹੁਣ ਤੱਕ ਦੀ ਜੋ ਅਪਡੇਟ ਹੈ, ਭਾਖੜਾ ਦੇ ਜੋ ਫਲੱਡ ਗੇਟ ਨੇ ਦੋ ਦੋ ਫੁੱਟ ਤੱਕ ਖੁੱਲ੍ਹ ਗਏ ਨੇ ਔਰ ਦਰਿਆ ਸਤਲੁਜ ਦੇ ਵਿੱਚ ਪੰਜਾਹ ਹਜ਼ਾਰ ਕਿਊਸਕ ਪਾਣੀ ਛੱਡਿਆ ਗਿਆ। ਪਹਿਲਾਂ ਛੱਤੀ ਹਜ਼ਾਰ ਕਿਊਸਕ ਦੀ ਅਪਡੇਟ ਸੀ, ਹੁਣ ਪੰਜਾਹ ਹਜ਼ਾਰ ਕਿਊਸਕ ਦੀ ਅਪਡੇਟ ਆ ਰਹੀ ਹੈ ਕਿ ਪੰਜਾਹ ਹਜ਼ਾਰ ਕਿਊਸਕ ਪਾਣੀ ਦਰਿਆ ਦੇ ਵਿੱਚ ਛੱਡਿਆ ਗਿਆ। ਤਾਂ ਦਰਿਆ ਸਤਲੁਜ ਦੀ ਤਸਵੀਰ ਤੁਸੀਂ ਦੇਖ ਸਕਦੇ ਹੋ ਕਿ ਪਾਣੀ ਦੀ ਸਪੀਡ ਕਿਸ ਤਰ੍ਹਾਂ ਹੈ, ਪਾਣੀ ਤੇਜ਼ ਹੋ ਚੁੱਕਿਆ ਹੈ। ਇਹ ਹੁਣ ਜਿਹੜੀ ਤਸਵੀਰ ਤੁਹਾਨੂੰ ਦਿਖਾ ਰਹੇ ਹਾਂ, ਇੱਥੇ ਕੱਲ੍ਹ ਪਾਣੀ ਇਸ ਨਾਲ ਨਾਲ ਦੀ ਜਗ੍ਹਾ ਤੇ ਗੱਲ ਕਰੀ ਤਾਂ ਇੱਥੇ ਪਾਣੀ ਨਹੀਂ ਸੀ, ਪਰ ਹੁਣ ਪਾਣੀ ਬਹੁਤ ਜ਼ਿਆਦਾ ਵੱਧ ਚੁੱਕਿਆ ਦਰਿਆ ਸਤਲੁਜ ਦੇ ਵਿੱਚ। ਨੀਵੇਂ ਇਲਾਕਿਆਂ ਵਿੱਚ ਅੱਗੇ ਪਾਣੀ ਭਰਨਾ ਸ਼ੁਰੂ ਹੋ ਚੁੱਕਿਆ ਹੈ। ਦਰਿਆ ਸਤਲੁਜ ਦੀ ਵੱਡੀ ਤਸਵੀਰ ਤੁਹਾਡੇ ਸਾਹਮਣੇ ਦਿਖਾ ਰਹੇ ਹਾਂ।
ਪਹਿਲੀਆਂ ਤਸਵੀਰਾਂ ਦਰਿਆ ਸਤਲੁਜ ਦੀਆਂ। ਇੱਕ ਵਾਰ ਤੋਂ ਫੇਰ ਆਫਤ ਸ਼ੁਰੂ ਹੋ ਚੁੱਕੀ ਹੈ। ਬੀਤੇ ਦਿਨਾਂ ਦੇ ਵਿੱਚ ਬਹੁਤ ਜ਼ਿਆਦਾ ਦਰਿਆ ਦੇ ਵਿੱਚ ਪਾਣੀ ਆਇਆ ਸੀ, ਤਾਂ ਉਦੋਂ ਪਾਣੀ ਸੀ ਸੱਤਰ ਹਜ਼ਾਰ ਕਿਊਸਿਕ, ਹੁਣ ਪੰਜਾਹ ਹਜ਼ਾਰ ਕਿਊਸਿਕ ਦੱਸਿਆ ਜਾ ਰਿਹਾ ਹੈ। ਵੀਹ ਹਜ਼ਾਰ ਕਿਊਸਿਕ ਪਾਣੀ ਉਹ ਪਾਣੀ ਦੇ ਨਾਲੋਂ ਘੱਟ, ਪਰ ਕਿਤੇ ਨਾ ਕਿਤੇ ਉਦੋਂ ਕਿਹੜੀ ਤਸਵੀਰ ਸੀ ਕੁਛ ਅਲੱਗ ਸੀ, ਹੁਣ ਕੁਛ ਹੋਰ ਦਿਖਾਈ ਦੇਗੀ। ਉਸ ਦਾ ਕਾਰਨ ਹੈ ਕਿ ਜਦੋਂ ਸਟਾਰਟਿੰਗ 'ਚ ਪਾਣੀ ਦਰਿਆ ਦੇ ਵਿੱਚ ਆਉਂਦਾ ਤਾਂ ਫਿਰ ਜਿਹੜੇ ਨੀਵੇਂ ਥਾਂ 'ਚ ਪਾਣੀ ਭਰ ਜਾਂਦਾ, ਤਾਂ ਪਾਣੀ ਹੁਣ ਪਹਿਲਾਂ ਹੀ ਪਾਣੀ ਦਰਿਆ 'ਚ ਬਹੁਤ ਜ਼ਿਆਦਾ ਚੱਲ ਰਿਹਾ ਸੀ ਤੇ ਹੁਣ ਯਕਦਮ ਪਾਣੀ ਜਿੱਦਾਂ ਕਿ ਧੱਕਾ ਲੱਗਿਆ ਤੇ ਅੱਗੇ ਪਾਣੀ ਤੁਰ ਪਿਆ, ਤਾਂ ਕਿਸਾਨਾਂ ਤੇ ਅੰਦਰ ਜਿਹੜਾ ਝੋਨੇ ਦੀ ਫਸਲ ਜੋ ਬਚੀ ਸੀ ਉਸ ਤੇ ਵੱਡਾ ਨੁਕਸਾਨ ਇੱਥੇ ਹੋ ਸਕਦਾ। ਦਰਿਆ ਸਤਲੁਜ ਦੀ ਵੱਡੀ ਅਪਡੇਟ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਕਿ ਦਰਿਆ ਸਤਲੁਜ ਦਾ ਜਲ ਪੱਧਰ ਬਹੁਤ ਜ਼ਿਆਦਾ ਵੱਧ ਚੁੱਕਿਆ ਹੈ। ਜੇਕਰ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ, ਬੈਲ ਆਈਕਨ ਦੇ ਬਟਨ ਦਬਾ ਦਿਓ, ਕਿਉਂਕਿ ਇਸ ਚੀਜ਼ ਦੇ ਬਿਲਕੁਲ ਪੈਸੇ ਨਹੀਂ ਲੱਗਦੇ, ਬਿਲਕੁਲ ਫ੍ਰੀ ਹੈ। ਦਰਿਆ ਸਤਲੁਜ ਦੀ ਵੱਡੀ ਤਸਵੀਰ ਤੁਹਾਡੇ ਸਾਹਮਣੇ ਹੈ, ਚਾਰੇ ਪਾਸੇ ਪਾਣੀ ਪਾਣੀ ਹੋ ਚੁੱਕਿਆ ਹੈ। ਅੰਦਰ ਬਹੁਤ ਸਾਰੀਆਂ ਟਿੱਬੀਆਂ ਕੱਲ੍ਹ ਨੰਗੀਆਂ ਸੀ, ਪਰ ਉਸ ਸਾਰੀਆਂ ਟਿੱਬਿਆਂ ਦੇ ਉੱਪਰ ਪਾਣੀ ਚੜ੍ਹ ਚੁੱਕਿਆ ਹੈ ਔਰ ਪਾਣੀ 'ਚ ਲਗਾਤਾਰ ਵਾਧਾ ਹੋ ਰਿਹਾ ਹੈ। ਕਈ ਵਾਰ ਕੀ ਹੁੰਦਾ ਕਿ ਪ੍ਰਸ਼ਾਸਨ ਦੇ ਵੱਲੋਂ ਜਦੋਂ ਦੱਸਿਆ ਜਾਂਦਾ ਹੈ ਕਿ ਇੰਨਾ ਪਾਣੀ ਛੱਡਿਆ ਜਾ ਚੁੱਕਿਆ ਹੈ, ਪਰ ਪਾਣੀ ਕਈ ਵਾਰ ਇਲਾਕਾ ਬਹੁਤ ਜ਼ਿਆਦਾ ਵੱਧ ਵੱਧ ਜਾਂਦਾ ਹੈ। ਉਸ ਦਾ ਕਾਰਨ ਹੈ ਕਿ ਰਸਤੇ 'ਚ ਜੋ ਨਦੀਆਂ ਨਾਲੇ ਪੈਂਦੇ ਨੇ ਉਹਨਾਂ ਦਾ ਪਾਣੀ ਵੀ ਮਿਲ ਜਾਂਦਾ ਔਰ ਬਾਰਿਸ਼ ਵੀ ਹੋਈ ਹੈ, ਤੇ ਬਾਰਿਸ਼ ਦੇ ਨਾਲ ਪੰਜਾਹ ਹਜ਼ਾਰ ਪਾ ਕਿਊਸਕ ਪਾਣੀ ਉਹ ਹੈ, ਪਰ ਉਸ ਤੋਂ ਬਾਅਦ ਜੋ ਰਸਤੇ 'ਚ ਪਾਣੀ ਮਿਲਣਾ, ਨਦੀਆਂ ਨਾਲਿਆਂ ਦਾ ਪਾਣੀ ਹੋਰ ਵੀ ਜ਼ਿਆਦਾ ਵੱਧ ਜਾਏਗਾ। ਇਸ ਜਗ੍ਹਾ ਤੇ ਕੱਲ੍ਹ ਪਾਣੀ ਨਹੀਂ ਸੀ, ਹੁਣ ਇਹ ਸਾਰੀ ਜਗ੍ਹਾ ਤੇ ਪਾਣੀ ਹੈ ਔਰ ਪਾਣੀ ਦੀ ਸਪੀਡ ਚੈੱਕ ਕਰ ਸਕਦੇ ਹੋ ਤੁਸੀਂ। ਇਹ ਘਾਹ ਬੂਟ ਜੋ ਵੀ ਹੈ ਲਗਾਤਾਰ ਦਰਿਆ ਦੇ ਵਿੱਚ ਰੁੜ ਕੇ ਆ ਰਿਹਾ ਹੈ। ਦਰਿਆ ਸਤਲੁਜ ਦੀ ਇਸ ਟਾਈਮ ਦੀ ਵੱਡੀ ਅਪਡੇਟ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਵੀਡੀਓ ਨੂੰ ਚਲਦੇ ਚਲਦੇ ਸ਼ੇਅਰ ਜ਼ਰੂਰ ਕਰੀ ਜਾਇਓ। ਦਰਿਆ ਸਤਲੁਜ ਦੇ ਵਿੱਚ ਪਾਣੀ ਵੱਧ ਚੁੱਕਿਆ, ਵੱਡੀ ਅਪਡੇਟ ਤੁਸੀਂ ਆਪਣੀ ਫੋਨ ਦੀ ਸਕਰੀਨ ਤੇ ਦੇਖ ਰਹੇ ਹੋ। ਸਤਲੁਜ ਦਰਿਆ ਦੀਆਂ ਤਸਵੀਰਾਂ, ਲਾਈਵ ਤਸਵੀਰਾਂ ਤੁਸੀਂ ਦੇਖ ਰਹੇ ਹੋ। ਦਰਿਆ ਸਤਲੁਜ ਦੇ ਵਿੱਚ ਪਾਣੀ ਵੱਧ ਚੁੱਕਿਆ ਹੈ। ਜੋ ਦਰਿਆ ਸਤਲੁਜ 'ਚ ਪਾਣੀ ਛੱਡਿਆ ਗਿਆ ਸੀ ਭਾਖੜਾ ਡੈਮ ਤੋਂ, ਉਹ ਪਹੁੰਚ ਚੁੱਕਿਆ ਹੈ ਔਰ ਪਾਣੀ ਬਹੁਤ ਜ਼ਿਆਦਾ ਹੈ। ਪਹਿਲੀਆਂ ਤਸਵੀਰਾਂ ਜੋ ਅਸੀਂ ਲਗਾਤਾਰ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ, ਵੀਡੀਓ ਨੂੰ ਸ਼ੇਅਰ ਜ਼ਰੂਰ ਕਰੀ ਜਾਇਓ। ਇਹ ਤੁਸੀਂ ਦੇਖ ਸਕਦੇ ਹੋ, ਕੱਲ੍ਹ ਇਸ ਜਗ੍ਹਾ ਤੇ ਪਾਣੀ ਨਹੀਂ ਸੀ, ਹੁਣ ਇੱਥੇ ਪਾਣੀ ਸਾਰੇ ਕਿਤੇ ਆ ਰਿਹਾ। ਪਾਣੀ ਲਗਾਤਾਰ ਇਜ਼ਾਫਾ, ਲਗਾਤਾਰ ਵਾਧਾ ਹੋ ਰਿਹਾ ਹੈ। ਦਰਿਆ ਸਤਲੁਜ ਦੀ ਵੱਡੀ ਅਪਡੇਟ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ।
ਦਰਿਆ ਸਤਲੁਜ ਦੀ ਅਪਡੇਟ ਸਾਂਝੀ ਕਰ ਰਹੇ ਹਾਂ। ਦਰਿਆ ਸਤਲੁਜ ਦਾ ਪਾਣੀ ਲਗਾਤਾਰ ਹੁਣ ਵੱਧ ਰਿਹਾ ਹੈ। ਜੋ ਪਾਣੀ ਭਾਖੜਾ ਤੋਂ ਛੱਡਿਆ ਗਿਆ ਸੀ, ਉਸ ਦੀ ਆਮਦ mehatpur ਤੋਂ ਜੋ jagraon ਦਰਿਆ ਸਤਲੁਜ ਦਾ ਪੁਲ ਹੈ, ਉੱਥੇ ਹੋ ਚੁੱਕੀ ਹੈ ਤੇ ਅਗਲਾ ਜੋ ਇਲਾਕਾ ਹੈ ਲੋਹੀਆਂ ਦਾ ਏਰੀਆ, ਉੱਥੇ ਤਕਰੀਬਨ ਦੋ ਘੰਟਿਆਂ ਤੱਕ ਪਾਣੀ ਪਹੁੰਚ ਜਾਏਗਾ। ਉੱਥੇ ਬੰਦ ਨੂੰ ਢਾਹ ਲੱਗੀ ਸੀ, ਖੋਰਾ ਲੱਗਿਆ ਸੀ, ਉੱਥੇ ਕਿਤੇ ਨਾ ਕਿਤੇ ਬਹੁਤ ਵੱਡਾ ਨੁਕਸਾਨ ਹੋ ਸਕਦਾ ਹੈ, ਕਿਉਂਕਿ ਪਾਣੀ ਉੱਥੇ ਪਹਿਲੇ ਢਾਹ ਲੱਗੀ ਸੀ, ਪਾਣੀ ਘੱਟ ਸੀ, ਤਾਂ ਹੁਣ ਪਾਣੀ ਬਹੁਤ ਜ਼ਿਆਦਾ ਵੱਧ ਚੁੱਕਿਆ। ਇੰਨੇ ਪਾਣੀ ਦੇ ਨਾਲ ਉੱਥੇ ਬਹੁਤ ਜ਼ਿਆਦਾ ਨੁਕਸਾਨ ਹੋਏਗਾ। ਤਾਂ ਉੱਥੇ ਲਗਾਤਾਰ ਕੰਮ ਚੱਲ ਰਿਹਾ ਹੈ, ਲਗਾਤਾਰ ਬੰਦ ਨੂੰ ਬਚਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਉੱਥੇ ਕਿਤੇ ਨਾ ਕਿਤੇ ਨੁਕਸਾਨ ਦੇ ਖਤਰਾ ਬਹੁਤ ਜ਼ਿਆਦਾ ਵੱਧ ਚੁੱਕਿਆ ਹੈ। ਪੰਜਾਬ ਤੇ ਹੜ੍ਹਾਂ ਦਾ ਖਤਰਾ ਫਿਰ ਮੰਡਰਾਉਣ ਲੱਗਿਆ ਹੈ। ਪਾਣੀ ਦੀ ਦਸਤਕ ਹੋ ਚੁੱਕੀ ਹੈ ਦਰਿਆ ਸਤਲੁਜ ਦੇ ਵਿੱਚ। ਕੱਲ੍ਹ ਦੀ ਹੋਣੀ ਸ਼ੁਰੂ ਹੋਈ ਸੀ, ਕੱਲ੍ਹ ਇੱਕ ਫੁੱਟ ਪਾਣੀ ਵਧਿਆ ਸੀ, ਪਰ ਅੱਜ ਤਿੰਨ ਫੁੱਟ ਪਾਣੀ ਵੱਧ ਚੁੱਕਿਆ ਦਰਿਆ ਸਤਲੁਜ ਦਾ। ਬਹੁਤ ਵੱਡੀ ਫਿਰ ਕਹਿ ਸਕਦੇ ਹਾਂ ਕਿ ਤਸਵੀਰ ਬਣ ਜਾਂਦੀ ਹੈ ਜਦੋਂ ਦਰਿਆ ਸਤਲੁਜ ਦੇ ਵਿੱਚ ਤਿੰਨ ਫੁੱਟ ਪਾਣੀ ਵੱਧ ਜਾਏ, ਤਾਂ ਫਿਰ ਬਹੁਤ ਵੱਡੀ ਤਸਵੀਰ ਬਣ ਜਾਂਦੀ ਹੈ। ਬਿਆਸ ਦਰਿਆ ਦੇ ਵਿੱਚ ਵੀ ਪਾਣੀ ਵਧਿਆ, ਰਾਵੀ ਦੇ ਵਿੱਚ ਵੀ ਪਾਣੀ ਵਧਿਆ। ਤਿੰਨੋਂ ਦਰਿਆਵਾਂ ਨੇ ਫਿਰ ਕਹਿਰ ਮਚਾਉਣਾ ਸ਼ੁਰੂ ਕਰ ਦਿੱਤਾ ਹੈ। ਵੀਡੀਓ ਨੂੰ ਚਲਦੇ ਚਲਦੇ ਸ਼ੇਅਰ ਜ਼ਰੂਰ ਕਰੀ ਜਾਇਓ, ਅੱਗੇ ਗਰੁੱਪਾਂ 'ਚ ਪਾ ਦਿਓ, ਜੋ ਤੁਹਾਡੇ ਰਿਸ਼ਤੇਦਾਰ ਨੇ ਉਹਨਾਂ ਤੱਕ ਪਹੁੰਚਾ ਦਿਓ, ਤਾਂ ਜੋ ਉਹਨਾਂ ਨੂੰ ਪਤਾ ਲੱਗ ਸਕੇ ਕਿ ਦਰਿਆ ਸਤਲੁਜ ਦੇ ਵਿੱਚ ਪਾਣੀ ਬਹੁਤ ਜ਼ਿਆਦਾ ਵੱਧ ਚੁੱਕਿਆ ਹੈ। ਵੱਡੀ ਤਸਵੀਰ ਆ, ਸ਼ੇਅਰ ਜ਼ਰੂਰ ਕਰੀ ਜਾਇਓ ਅੱਗੇ ਤੋਂ ਅੱਗੇ। ਜਿੱਦਾਂ ਕਿ ਬੰਨ ਤੋਂ ਉੱਥੋਂ ਬਚਾਇਆ ਜਾ ਰਿਹਾ ਤੇ ਉਸੇ ਤਰ੍ਹਾਂ ਲੋਕਾਂ ਨੂੰ ਜੇਕਰ ਬਚਾਉਣਾ ਹੈ ਆਪਾਂ, ਤਾਂ ਪ੍ਰਸ਼ਾਸਨ ਤਾਂ ਪ੍ਰਬੰਧ ਕਰਦਾ ਹੈ। ਵੀਡੀਓ ਦੇਖ ਕੇ ਬਹੁਤ ਸਾਰੇ ਲੋਕ ਦਰਿਆਵਾਂ ਦੇ ਵਿੱਚੋਂ ਬਾਹਰ ਆ ਜਾਣਗੇ। ਅੱਗੇ ਧੱਕਾ ਬਸਤੀ ਹੈ ਲੋਹੇ ਨਜ਼ਦੀਕ, ਉੱਥੇ ਵੀ ਖਤਰਾ ਪੈਦਾ ਹੋ ਸਕਦਾ ਹੈ। ਵੀਡੀਓ ਨੂੰ ਚਲਦੇ ਚਲਦੇ ਸ਼ੇਅਰ ਜ਼ਰੂਰ ਕਰੀ ਜਾਇਓ। ਦਰਿਆ ਸਤਲੁਜ ਦੇ ਵਿੱਚ ਪਾਣੀ ਬਹੁਤ ਜ਼ਿਆਦਾ ਵੱਧ ਚੁੱਕਿਆ, ਵੱਡੀ ਤਸਵੀਰ ਆਪਣੇ ਆਪ 'ਚ। ਦਰਿਆ ਸਤਲੁਜ ਦੀ ਲਗਾਤਾਰ ਤਸਵੀਰ, ਲਗਾਤਾਰ ਅਪਡੇਟ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਇਹ ਪਾਣੀ ਦੀ ਸਪੀਡ ਚੈੱਕ ਕਰ ਸਕਦੇ ਹੋ ਕਿਸ ਤਰ੍ਹਾਂ ਕਿੰਨਾ ਤੇਜ਼ ਹੈ। ਅੱਗੇ ਕੱਲ੍ਹ ਬਹੁਤ ਸਾਰੇ ਟਿੱਬੀਆਂ ਦਰਿਆ ਦੀਆਂ ਲੰਘੀਆਂ ਸੀ, ਇਹ ਜਗ੍ਹਾ ਤੇ ਪਾਣੀ ਬਹੁਤ ਘੱਟ ਸੀ, ਹੁਣ ਪਾਣੀ ਬਹੁਤ ਜ਼ਿਆਦਾ ਵੱਧ ਚੁੱਕਿਆ। ਲਗਾਤਾਰ ਲਾਈਵ ਤਸਵੀਰਾਂ ਤੁਹਾਡੇ ਤੱਕ ਪਹੁੰਚਾ ਰਹੇ ਹਾਂ ਅਸੀਂ। ਦਰਿਆ ਸਤਲੁਜ ਦੀਆਂ ਵੀਡੀਓ ਨੂੰ ਸ਼ੇਅਰ ਜ਼ਰੂਰ ਕਰੀ ਜਾਇਓ। ਦਰਿਆ ਸਤਲੁਜ ਦੀ ਵੱਡੀ ਅਪਡੇਟ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਦਰਿਆ ਸਤਲੁਜ ਦੇ ਵਿੱਚ ਪਾਣੀ ਬਹੁਤ ਜ਼ਿਆਦਾ ਵੱਧ ਚੁੱਕਿਆ, ਲਗਾਤਾਰ ਪਾਣੀ ਵੱਧ ਰਿਹਾ ਹੈ।
ਪੰਜਾਹ ਹਜ਼ਾਰ ਕਿਊਸਿਕ ਥੋੜ੍ਹਾ ਨਹੀਂ ਹੁੰਦਾ, ਬਹੁਤ ਜ਼ਿਆਦਾ ਹੁੰਦਾ, ਕਿਉਂਕਿ ਪਿਛਲੀ ਵਾਰ ਸੱਤਰ ਹਜ਼ਾਰ ਕਿਊਸਿਕ ਪਾਣੀ ਸੀ, ਵੀਹ ਹਜ਼ਾਰ ਕਿਊਸਿਕ ਪਾਣੀ ਘੱਟ ਹੈ। ਪਰ ਅੱਜ ਰਾਤ ਨੂੰ ਜੋ ਬਾਰਿਸ਼ ਹੋਣੀ ਹੈ ਉਹ ਵੀ ਰਿਕਾਰਡ ਤੋੜ ਹੋਣੀ ਹੈ। ਕੱਲ੍ਹ ਨੂੰ ਵੀ, ਪਰਸੋਂ ਵੀ ਬਾਰਿਸ਼ ਬਹੁਤ ਜ਼ਿਆਦਾ ਦੱਸੀ ਜਾ ਰਹੀ ਹੈ। ਤਿੰਨ ਦਿਨ ਲਗਾਤਾਰ ਮੌਸਮ ਵਿਭਾਗ ਨੇ ਜਾਣਕਾਰੀ ਦਿੱਤੀ ਕਿ ਤਿੰਨ ਦਿਨ ਲਗਾਤਾਰ ਬਾਰਿਸ਼ ਹੋਣੀ ਹੈ। ਉਸ ਨੂੰ ਮੱਦੇਨਜ਼ਰ ਡੈਮਾਂ ਦੇ ਵਿੱਚ ਪਾਣੀ ਛੱਡਣਾ ਸ਼ੁਰੂ ਕਰ ਦਿੱਤਾ ਹੈ ਔਰ ਪਾਣੀ ਦਰਿਆਵਾਂ ਦੇ ਵਿੱਚ ਹੁਣ ਪਹੁੰਚ ਚੁੱਕਿਆ ਹੈ। ਜੇਕਰ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ। ਅਸੀਂ ਲਗਾਤਾਰ ਤੁਹਾਡੇ ਤੱਕ ਦਰਿਆ ਸਤਲੁਜ ਦੀ ਅਪਡੇਟ ਪਹੁੰਚਾ ਰਹੇ ਹਾਂ। ਸ਼ੇਅਰ ਜ਼ਰੂਰ ਕਰ ਜਾਇਓ। ਦਰਿਆ ਸਤਲੁਜ ਦੀ ਬਹੁਤ ਵੱਡੀ ਅਪਡੇਟ। ਦਰਿਆ ਸਤਲੁਜ ਦੇ ਵਿੱਚ ਪਾਣੀ ਬਹੁਤ ਜ਼ਿਆਦਾ ਵੱਧ ਚੁੱਕਿਆ। ਵੱਡੀ ਤਸਵੀਰ ਤੁਹਾਡੇ ਸਾਹਮਣੇ ਹੈ। mehatpur ਤੋਂ ਜੋ jagraon ਰੋਡ ਜਾਂਦਾ ਹੈ, ਚੜ੍ਹਦੇ ਵਾਲੇ ਪਾਸੇ ਤਕਰੀਬਨ ਪੰਜ ਕਿਲੋਮੀਟਰ, ਉੱਥੋਂ ਦੀਆਂ ਤਸਵੀਰਾਂ ਨੇ ਜੋ ਤੁਸੀਂ ਆਪਣੀ ਫੋਨ ਦੀ ਸਕਰੀਨ ਤੇ ਲਗਾਤਾਰ ਦੇਖ ਰਹੇ ਹੋ। ਪਾਣੀ ਦੀ ਸਪੀਡ ਬਹੁਤ ਜ਼ਿਆਦਾ, ਪਾਣੀ ਬਹੁਤ ਤੇਜ਼ੀ ਦੇ ਨਾਲ ਵਧਣਾ ਸ਼ੁਰੂ ਹੋ ਚੁੱਕਿਆ ਹੈ। ਵੀਡੀਓ ਨੂੰ ਚਲਦੇ ਚਲਦੇ ਸ਼ੇਅਰ ਜ਼ਰੂਰ ਕਰੀ ਜਾਇਓ। ਕਿੰਨੇ ਵੀ ਗਰੁੱਪ ਨੇ, ਤੁਹਾਡੇ ਰਿਸ਼ਤੇਦਾਰ ਨੇ ਜੋ ਦਰਿਆਵਾਂ ਦੇ ਕੰਢਿਆਂ ਤੇ ਰਹਿੰਦੇ ਆ, ਉਹਨਾਂ ਤੱਕ ਵੀਡੀਓ ਪਹੁੰਚਾ ਦਿਓ। ਜੇਕਰ ਤੁਸੀਂ ਦਰਿਆ ਦੇ ਅੰਦਰ ਕੋਈ ਕੰਮ ਕਰ ਰਹੇ ਹੋ ਤਾਂ ਬਾਹਰ ਆ ਜਾਇਓ, ਕਿਉਂਕਿ ਪਾਣੀ ਬਹੁਤ ਜ਼ਿਆਦਾ ਤੇਜ਼ੀ ਦੇ ਨਾਲ ਵਧਣਾ ਸ਼ੁਰੂ ਹੋ ਚੁੱਕਿਆ ਦਰਿਆ ਸਤਲੁਜ ਦੇ ਵਿੱਚ। ਵੱਡੀ ਤਸਵੀਰ। ਬੀਤੇ ਦਿਨ ਦਰਿਆ ਸਤਲੁਜ ਨੇ ਬਹੁਤ ਜ਼ਿਆਦਾ ਕਹਿਰ ਮਚਾਇਆ ਸੀ ਤੇ ਇੱਕ ਵਾਰ ਫੇਰ ਹੁਣ ਪੂਰੇ ਪੰਜਾਬ ਤੇ ਹੜ੍ਹਾਂ ਦਾ ਖਤਰਾ ਮੰਡਰਾ ਰਿਹਾ ਹੈ ਔਰ ਦਰਿਆ ਸਤਲੁਜ ਦੇ ਵਿੱਚ ਪਾਣੀ ਦੀ ਆਮਦ ਹੋ ਚੁੱਕੀ ਹੈ। ਸ਼ੇਅਰ ਜ਼ਰੂਰ ਵੀਡੀਓ ਨੂੰ ਕਰੀ ਜਾਇਓ। ਵੱਡੀ ਅਪਡੇਟ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਜੇਕਰ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ, ਬੈਲ ਆਈਕਨ ਦਾ ਬਟਨ ਜ਼ਰੂਰ ਦਬਾ ਦਿਓ। ਇਸ ਜਗ੍ਹਾ ਤੇ ਨਾਲ ਨਾਲ ਪਾਣੀ ਲੱਗਣਾ ਸ਼ੁਰੂ ਹੋ ਚੁੱਕਿਆ ਹੈ। ਤਸਵੀਰਾਂ ਲਗਾਤਾਰ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਸਤਿ ਸ਼੍ਰੀ ਅਕਾਲ ਵੀਰ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਸਤਿ ਸ਼੍ਰੀ ਅਕਾਲ ਜੀ। ਕੱਲੀ ਕੱਲੀ ਤਸਵੀਰ ਦਰਿਆ ਸਤਲੁਜ ਦੀ ਹਰ ਇੱਕ ਪਾਸੇ ਤੋਂ ਅਸੀਂ ਲਗਾਤਾਰ ਤੁਹਾਡੇ ਤੱਕ ਪਹੁੰਚਾ ਰਹੇ ਹਾਂ। ਦਰਿਆ ਸਤਲੁਜ ਵਿੱਚ ਪਾਣੀ ਦੀ ਆਮਦ ਹੋ ਚੁੱਕੀ ਹੈ। ਪਾਣੀ ਬਹੁਤ ਜ਼ਿਆਦਾ ਵੱਧ ਚੁੱਕਿਆ ਹੈ। ਭਾਖੜਾ ਤੋਂ ਪਹਿਲਾਂ ਛੱਤੀ ਹਜ਼ਾਰ ਕਿਊਸਕ ਪਾਣੀ ਕਿਹਾ ਜਾ ਰਿਹਾ ਸੀ, ਪਰ ਹੁਣ ਜੋ ਜਾਣਕਾਰੀ ਨਿਕਲ ਕੇ ਸਾਹਮਣੇ ਆਈ ਹੈ ਕਿ ਪੰਜਾਹ ਹਜ਼ਾਰ ਕਿਊਸਕ ਪਾਣੀ ਦਰਿਆ ਦੇ ਵਿੱਚ ਛੱਡਿਆ ਗਿਆ ਹੈ, ਜਿਸ ਦੀ ਆਮਦ ਜੋ mehatpur ਤੋਂ jagraon ਦਰਿਆ ਸਤਲੁਜ ਦਾ ਪੁਲ ਹੈ ਉੱਥੇ ਹੋ ਚੁੱਕੀ ਹੈ। ਕਿੱਥੇ ਖੋਰੇ ਢਾਹਾਂ ਲੱਗੀ ਸੀ, ਉੱਥੇ ਹੁਣ ਦੁਬਾਰਾ ਢਾਹਾਂ ਲੱਗਣੀ ਸ਼ੁਰੂ ਫੇਰ ਹੋ ਚੁੱਕੀ ਹੈ। ਵੀਡੀਓ ਨੂੰ ਸ਼ੇਅਰ ਜ਼ਰੂਰ ਕਰੀ ਜਾਇਓ।
ਇਸ ਜਗ੍ਹਾ ਤੇ ਕੱਲ੍ਹ ਪਾਣੀ ਨਹੀਂ ਸੀ, ਇੱਥੇ ਪਾਣੀ ਹੁਣ ਇਹ ਨੋਚ ਦੇ ਨਾਲ ਲੱਗ ਚੁੱਕਿਆ। ਤਸਵੀਰਾਂ ਤੁਸੀਂ ਦੇਖ ਸਕਦੇ ਹੋ। ਤਸਵੀਰਾਂ ਲਗਾਤਾਰ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਦਰਿਆ ਸਤਲੁਜ ਦੇ ਵਿੱਚ ਪਾਣੀ ਦਾ ਪੱਧਰ ਬਹੁਤ ਜ਼ਿਆਦਾ ਵੱਧ ਚੁੱਕਿਆ ਹੈ। ਜੋ ਵੱਡੀ ਤਸਵੀਰ ਹੈ, ਦਿਲ ਨੂੰ ਦੁਖੀ ਕਰਨ ਵਾਲੀ, ਦਿਲ ਨੂੰ ਹਿਲਾਉਣ ਵਾਲੀ। ਇੱਕ ਵੱਡੀ ਆਫਤ ਫਿਰ ਦਰਿਆ ਸਤਲੁਜ ਦੇ ਵਿੱਚ ਆ ਚੁੱਕੀ ਹੈ। ਸਾਹਮਣੇ ਇਹ ਜੋ ਦਰਖਤ ਦੇ ਇਸ ਦੇ ਕਿੱਕਰ ਦਾ, ਇੱਥੋਂ ਸਾਹਮਣੇ ਬਹੁਤ ਸਾਰੇ ਟਿੱਬੀਆਂ ਨੰਗੀਆਂ ਸੀ। ਤਿੰਨ ਫੁੱਟ ਪਾਣੀ ਵੱਧ ਚੁੱਕਿਆ ਕੱਲ੍ਹ ਤੇ ਅੱਜ ਦੇ ਵਿੱਚ। ਜੇਕਰ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ, ਬੈਲ ਆਈਕਨ ਦਾ ਬਟਨ ਦਬਾ ਦਿਓ, ਕਿਉਂਕਿ ਇਸ ਚੀਜ਼ ਦੇ ਪੈਸੇ ਬਿਲਕੁਲ ਨਹੀਂ ਲੱਗਦੇ। ਇਹ ਨਾਲ ਨਾਲ ਪਾਣੀ ਨਹੀਂ ਸੀ ਕੱਲ੍ਹ, ਇਹ ਨੋਚ ਦੇ ਬਿਲਕੁਲ ਨਾਲ ਪਾਣੀ ਹੁਣ ਲੱਗ ਚੁੱਕਿਆ। ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਜਿੱਧਰ ਵੀ ਨਜ਼ਰ ਮਾਰੋਗੇ ਪਾਣੀ ਪਾਣੀ। ਦਰਿਆ ਸਤਲੁਜ ਦੀ ਤਸਵੀਰ ਲਗਾਤਾਰ ਸਾਂਝੀ ਕਰ ਰਹੇ ਹਾਂ ਤੁਹਾਡੇ ਨਾਲ ਹਰ ਇੱਕ ਪਾਸੇ ਤੋਂ। ਦਰਿਆ ਸਤਲੁਜ ਦੇ ਵਿੱਚ ਭਾਖੜਾ ਤੋਂ ਜੋ ਪਾਣੀ ਛੱਡਿਆ ਗਿਆ ਸੀ, ਪੰਜਾਹ ਹਜ਼ਾਰ ਕਿਊਸਕ ਛੱਡਿਆ ਗਿਆ ਸੀ। ਪਹਿਲਾਂ ਛੱਤੀ ਹਜ਼ਾਰ ਕਿਊਸਕ ਦੀ ਖਬਰ ਆਈ ਔਰ ਹੁਣ ਪੰਜਾਹ ਹਜ਼ਾਰ ਕਿਊਸਕ ਦੀ ਖਬਰ ਪਹੁੰਚ ਚੁੱਕੀ ਹੈ ਕਿ ਭਾਖੜਾ ਤੋਂ ਪੰਜਾਹ ਹਜ਼ਾਰ ਕਿਊਸਕ ਪਾਣੀ ਦਰਿਆ ਸਤਲੁਜ ਨੂੰ ਰਿਲੀਜ਼ ਕੀਤਾ ਜਾ ਰਿਹਾ। ਤਾਂ ਆਪਣੇ ਆਪ 'ਚ ਵੱਡੀ ਖਬਰ ਹੈ, ਬਹੁਤ ਵੱਡੀ। ਕਈ ਥਾਂ 'ਤੇ ਢਾਂ ਖੋਰੇ ਦੁਬਾਰਾ ਲੱਗ ਚੁੱਕੇ ਹੈ, ਹਾਲਾਤ ਫਿਰ ਚਿੰਤਾਜਨਕ ਬਣਦੇ ਜਾ ਰਹੇ ਨੇ। ਵੀਰ ਜੀ, ਜਿਸ ਜਗ੍ਹਾ 'ਤੇ ਅਸੀਂ ਮੌਜੂਦ ਹਾਂ, ਇਹ ਲੁਧਿਆਣਾ ਅਤੇ ਜਲੰਧਰ ਦੇ ਵਿਚਾਲਾ ਇਲਾਕਾ ਹੈ। ਇੱਥੇ ਦੋਨਾਂ ਏਰੀਆ ਨੂੰ ਖਤਰਾ ਹੁੰਦਾ, ਲੁਧਿਆਣੇ ਨੂੰ ਅਤੇ ਜਲੰਧਰ ਨੂੰ ਵੀ, ਜੋ ਤਸਵੀਰ ਤੁਸੀਂ ਆਪਦੀ ਫੋਨ ਤੇ ਲਗਾਤਾਰ ਦੇਖ ਰਹੇ ਹੋ। ਵੀਡੀਓ ਨੂੰ ਸ਼ੇਅਰ ਜ਼ਰੂਰ ਕਰੀ ਜਾਇਓ। ਜੇਕਰ ਚੈਨਲ ਤੇ ਨਵੇਂ ਹੋ ਤਾਂ ਬੈਲ ਆਈਕਨ ਦਾ ਬਟਨ ਜ਼ਰੂਰ ਦਬਾ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਅਸੀਂ ਹਰ ਇੱਕ ਤੇ ਪ੍ਰਸ਼ਾਸਨ ਨਾਲ ਜੁੜੀ ਹੋਵੇ ਜਾਂ ਦਰਿਆ ਸਤਲੁਜ ਦੀ ਹੋਵੇ, ਅਸੀਂ ਹਰ ਇੱਕ ਪਾਸੇ ਤੋਂ ਲਗਾਤਾਰ ਅਪਡੇਟ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ, ਉਹ ਵੀ ਪਹਿਲ ਦੇ ਆਧਾਰ ਤੇ। ਅਜੇ ਤੱਕ ਮੈਨੂੰ ਨਹੀਂ ਲੱਗਦਾ ਕਿ ਤੁਸੀਂ ਕਿਸੇ ਚੈਨਲ ਤੇ ਕੋਈ ਖਬਰ ਦੇਖੀ ਹੋਗੀ। ਸਭ ਤੋਂ ਪਹਿਲਾਂ ਸਹੀ ਤੇ ਸਟੀਕ ਜਾਣਕਾਰੀ ਦੇ ਲਈ ਵੀਡੀਓ ਨੂੰ ਸ਼ੇਅਰ ਜ਼ਰੂਰ ਕਰੀ ਜਾਇਓ। ਦਰਿਆ ਸਤਲੁਜ ਦੀ ਵੱਡੀ ਅਪਡੇਟ ਸਾਂਝੀ ਕਰ ਰਹੇ ਹਾਂ। ਦਰਿਆ ਸਤਲੁਜ ਦੇ ਵਿੱਚ ਜਲ ਪੱਧਰ ਵੱਧ ਚੁੱਕਿਆ ਹੈ, ਤਸਵੀਰਾਂ ਤੁਸੀਂ ਸਾਫ਼ ਦੇਖ ਸਕਦੇ ਹੋ। ਦਰਿਆ ਸਤਲੁਜ ਦੀ ਵੱਡੀ ਅਪਡੇਟ ਜੋ ਤੁਸੀਂ ਉਹਦੇ ਫੋਨ ਤੇ ਸਕਰੀਨ ਲਗਾਤਾਰ ਦੇਖ ਰਹੇ ਹੋ।
ਪਹਿਲਾਂ ਛੱਤੀ ਹਜ਼ਾਰ ਕਿਊਸਕ ਦੀ ਖਬਰ ਆ ਰਹੀ ਸੀ, ਹੁਣ ਪੰਜਾਹ ਹਜ਼ਾਰ ਕਿਊਸਕ ਦੀ ਖਬਰ ਆ ਰਹੀ ਹੈ ਕਿ ਦਰਿਆ ਸਤਲੁਜ ਵਿੱਚ ਪੰਜਾਹ ਹਜ਼ਾਰ ਕਿਊਸਕ ਪਾਣੀ ਛੱਡਿਆ ਗਿਆ, ਜੋ ਆਪਣੇ ਆਪ ਦੇ ਵਿੱਚ ਇੱਕ ਵੱਡੀ ਖਬਰ ਹੈ। ਹਾਂਜੀ, ਪੰਜਾਬ ਤੋਂ ਬਹੁਤ ਸਾਰੇ ਵੀਰ ਨਾਲੇ ਸਾਡੇ ਤੋਂ ਦੂਰ ਦਰਾਡੇ ਤੋਂ ਵੀ ਜੁੜੇ ਹੋਏ ਨੇ, ਪੰਜਾਬ ਤੋਂ ਬਾਹਰ ਤੋਂ ਵੀ, ਹਰਿਆਣਾ ਤੋਂ ਵੀ, ਹਿਮਾਚਲ ਤੋਂ ਵੀ। ਤਾਂ ਹਿਮਾਚਲ 'ਚ ਵੀ ਲਗਾਤਾਰ ਬਾਰਿਸ਼ ਹੋ ਰਹੀ ਹੈ। ਇਹ ਪੰਜਾਬ ਦੇ ਦਰਿਆ ਸਤਲੁਜ ਦੀ ਤਸਵੀਰਾਂ ਨੇ ਜੋ ਤੁਸੀਂ ਲਗਾਤਾਰ ਆਪਣੇ ਫੋਨ ਦੇ ਸਕਰੀਨ ਤੇ ਦੇਖ ਰਹੇ ਹੋ।
ਸਰਕਾਰਾਂ
ਜੇਕਰ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ, ਬੈਲ ਆਈਕਨ ਦਾ ਬਟਨ ਜ਼ਰੂਰ ਦਬਾ ਦਿਓ।
ਕੀ ਕਰੀ ਜਾਂਦੇ ਸੀ? ਹੈਂ, ਕੀ ਕਰੀ ਜਾਂਦੇ ਸੀ? ਕੀ ਕਰਦਾ ਪਿਆ ਸੀ? ਹਾਂ, ਠੀਕ ਹੈ। ਹੈਂ, ਠੀਕ ਹੈ। ਇਹ ਤਾਂ ਸਿਆਲ ਤਾਂ ਆਇਆ ਕੋਈ ਨਹੀਂ ਅਜੇ ਐਡਾ ਡੂੰਘਾ, ਐਡਾ ਡੂੰਘਾ ਤਾਂ ਸਿਆਲ ਆਇਆ ਕੋਈ ਨਹੀਂ ਅਜੇ। ਮੈਂ ਕਿਹਾ ਡੂੰਘਾ ਸਿਆਲ ਤਾਂ ਆਇਆ ਕੋਈ ਨਹੀਂ। ਅੱਛਾ,
ਦਰਿਆ ਸਤਲੁਜ ਦੀਆਂ ਲਗਾਤਾਰ ਲਾਈਵ ਤਸਵੀਰਾਂ ਤੁਸੀਂ ਆਪਦੇ ਫੋਨ ਦੀ ਸਕਰੀਨ ਤੇ ਦੇਖ ਰਹੇ ਹੋ।
ਤੇ ਗੱਲਾਂ ਹੁਣ ਲੱਗ ਗਈਆਂ ਨੇ ਤੈਨੂੰ ਆਉਣਾ। ਗੱਲਾਂ ਆ ਗਈਆਂ ਨੇ ਹੁਣ ਤੈਨੂੰ ਆਉਣਾ। ਵੱਡੇ ਬੰਦੇ ਤੁਸੀਂ ਹੁਣ। ਹੈਂ, ਮੈਂ ਵੱਡੇ ਬੰਦੇ ਤੁਸੀਂ ਹੁਣ। ਨਹੀਂ ਨਹੀਂ, ਇਹ ਤਾਂ ਨਾ ਕਹੋ ਤੂੰ। ਉਦਾਂ ਵੱਡਾ ਹੈ ਨਹੀਂ, ਉਦਾਂ ਵੀ ਤਾਂ ਵੱਡਾ ਹੀ ਆ। ਤੇ ਬਸ ਫੇਰ ਤੇ ਕੰਮ ਹੀ ਯਾਰ ਤੇਰੇ ਨਾਲ। ਹਾਂ, ਹੋਰ ਕਿੱਥੇ ਜਾਣਾ? ਉਹ ਹੁਣ ਹੋ ਜਾਂਦਾ ਮਾੜਾ ਮੋਟਾ ਕਦੋਂ।
ਅਸੀਂ ਜਲਦ ਇੱਕ ਨਵੀਂ ਅਪਡੇਟ ਲੈ ਕੇ ਹਾਜ਼ਰ ਹੋਵਾਂਗੇ, ਤਦ ਤੱਕ ਲਈ ਇਜਾਜ਼ਤ ਦਿਓ। ਪਰ ਦਰਿਆ ਸਤਲੁਜ ਦੇ ਵਿੱਚ ਪਾਣੀ ਦਾ ਜੋ ਪੱਧਰ ਹੈ ਲਗਾਤਾਰ ਵੱਧ ਰਿਹਾ, ਜਦੋਂ ਤੁਸੀਂ ਆਪਣੇ ਫੋਨ ਦੇ ਸਕਰੀਨ ਤੇ ਲਗਾਤਾਰ ਤਸਵੀਰਾਂ ਦੇਖ ਰਹੇ ਹੋ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਜੇਕਰ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਦਰਿਆ ਸਤਲੁਜ ਦੇ ਵਿੱਚ ਵੱਡੇ ਪੱਧਰ ਤੇ ਪਾਣੀ ਵੱਧ ਚੁੱਕਿਆ, ਵੱਡੀ ਤਸਵੀਰ ਤੁਹਾਡੇ ਸਾਹਮਣੇ ਹੈ। ਪਹਿਲਾਂ ਛੱਤੀ ਹਜ਼ਾਰ ਕਿਊਸਕ ਪਾਣੀ ਦੀ ਖਬਰ ਸੀ, ਤਾਂ ਹੁਣ ਜੋ ਖਬਰ ਹੈ ਪੰਜਾਹ ਹਜ਼ਾਰ ਕਿਊਸਕ ਦੀ ਹੈ।
ਮਰੋੜਾ ਨਹੀਂ, ਮਰੋੜਾ ਕਿ ਨਹੀਂ ਸੀ?
ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਪਾਣੀ ਦੇ ਵਿੱਚ ਲਗਾਤਾਰ ਵਾਧਾ ਹੋ ਰਿਹਾ ਹੈ।
ਮੈਂ ਕਿਹਾ ਮਰੋੜਾ।
ਸਾਹਮਣੇ ਜੋ ਟਿੱਬੀਆਂ ਕਿੰਨੀਆਂ ਸੀ ਸਾਰੀਆਂ ਨੰਗੀਆਂ ਸੀ, ਹੁਣ ਸਾਰਿਆਂ ਦਾ ਪਾਣੀ ਚੜ੍ਹ ਚੁੱਕਿਆ ਹੈ। ਆਪਣੇ ਆਪ 'ਚ ਵੱਡੀ ਤਸਵੀਰ।